ਪਿਆਰੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ, ਆ ਤੁਸੀਂ ਆ ਪਿੱਛੇ ਵੇਖ ਹੀ ਲਿਆ ਹੋਣਾ ਕਿ ਮੰਡੀ ਦੀ ਵੀਡੀਓ ਚੱਲਦੀ ਪਈ ਹੈ ਤੇ ਆਪਾਂ ਨਾ ਝੋਨੇ ਬਾਰੇ ਗੱਲ ਕਰਨੀ ਹੈ, ਮੰਡੀ ਦੇ ਖਰਚਿਆਂ ਬਾਰੇ। ਕਿਸਾਨ ਵੀਰਾਂ ਦੇ ਨਾ ਜਦੋਂ ਆੜ੍ਹਤੀਏ ਨਾਲ ਹਿਸਾਬ ਕਰਨਾ ਹੁੰਦਾ ਤੇ ਉਦੋਂ ਬੜੇ ਫੋਨ ਆਉਂਦੇ ਕਿ ਡਾਕਟਰ ਸਾਹਿਬ ਐਤਕੀ ਦੱਸਿਆ ਜੇ ਕਿੰਨੀ ਆ, ਕਿੰਨਾ ਕੁ ਖਰਚਾ ਜਿਹੜਾ ਸਾਡਾ ਆੜ੍ਹਤੀਆ ਕੱਟ ਸਕਦਾ ਅਤੇ ਕਿਹੜੇ ਕਿਹੜੇ ਖਰਚੇ ਅਸੀਂ ਦੇ ਸਕਦੇ ਹਾਂ। ਬੜੇ ਫੋਨ ਆਉਂਦੇ ਅਤੇ ਮੈਂ ਸੋਚਿਆ ਚੱਲ ਐਤਕੀ ਆਹ ਵੀਡੀਓ ਜੀ ਬਣਾ ਕੇ ਪਾ ਦੇਣਾ, ਤੁਹਾਨੂੰ ਇਕੱਲੇ ਇਕੱਲੇ ਖਰਚੇ ਬਾਰੇ ਦੱਸ ਦੇਣੇ ਵੀ ਕਿਹੜਾ ਖਰਚਾ ਆੜ੍ਹਤੀਆ ਸਾਡਾ ਕੱਟ ਸਕਦਾ, ਐਮ ਐਸ ਪੀ ਝੋਨੇ ਦੀ ਕਿੰਨੀ ਹੈ, A grade ਝੋਨਾ ਕਿਹੜਾ ਹੁੰਦਾ, ਬੋਰੀਆਂ ਦਾ ਭਾਰ ਕਿੰਨਾ ਹੁੰਦਾ, ਕਿੰਨੀ ਬੋਰੀ 'ਤੇ ਆਪਾਂ ਜਿਹੜਾ ਵਾ ਭਾਰ ਦਾ ਦੇ ਕੇ ਅਤੇ ਕੰਡਾ ਰਖਾ ਸਕਦੇ ਹਾਂ ਭਰਤੀ ਲਈ, ਜੇ ਫਾਰਮ ਸਾਡੇ ਲਈ ਕਿੰਨਾ ਕੁ ਜ਼ਰੂਰੀ। ਕਿਸਾਨ ਵੀਰੋ, ਇੱਕ ਨਾ ਜਦੋਂ ਆਪਾਂ ਮੰਡੀ 'ਚ ਐਂਟਰ ਹੁੰਦੇ ਹਾਂ, ਮਤਲਬ ਕਿ ਆਪਣੀ ਜਿੰਸ ਲੈ ਕੇ ਜਾਂਦੇ ਹਾਂ, ਝੋਨਾ ਕਣਕ ਜੋ ਵੀ, ਅਤੇ ਇੱਕ ਨਾ ਬੋਰਡ ਲੱਗਿਆ ਹੁੰਦਾ, ਪੋਸਟਰ ਆਵੇ ਅੱਗੇ ਵੀਡੀਓ ਦੇ ਵਿੱਚ ਵੀ ਲਾਇਆ ਹੋਇਆ। ਅਸੀਂ ਨਾ ਇਹ ਪੋਸਟਰ ਨੂੰ ਅਣਗੌਲਿਆ ਕਰ ਦਿੰਦੇ ਹਾਂ, ਜਦ ਕਿ ਪੋਸਟਰ ਸਾਡੇ ਲਈ ਬੜਾ ਜ਼ਰੂਰੀ ਹੁੰਦਾ। ਇਹ ਪੋਸਟਰ ਦੇ ਉੱਤੇ ਨਾ ਇਕੱਲੇ ਇਕੱਲੇ ਖਰਚੇ ਬਾਰੇ ਪੂਰਾ ਵੇਰਵਾ ਦਿੱਤਾ ਹੁੰਦਾ ਵਾ ਮਾਰਕੀਟ ਕਮੇਟੀ ਵਾਲਿਆਂ ਨੇ, ਦਫ਼ਤਰ ਵਾਲਿਆਂ ਨੇ। ਅਤੇ ਇਹ ਨਾ ਇਕੱਲੇ ਕਿਸਾਨ ਲਈ ਨਹੀਂ, ਇਹ ਲੇਬਰ ਵਾਲੇ ਵੀਰਾਂ ਲਈ ਵੀ ਬੜਾ ਜ਼ਰੂਰੀ ਹੈ। ਇਹਦੇ ਉੱਤੇ ਨਾ ਇਕੱਲਾ ਇਕੱਲਾ ਖਰਚਾ ਲਿਖਿਆ ਹੁੰਦਾ, ਇੱਕ ਤਾਂ ਕਿਸਾਨ ਨੇ ਕਿਹੜਾ ਖਰਚਾ ਦੇਣਾ, ਆੜ੍ਹਤੀ ਨੇ ਅਗਾਂਹ ਲੇਬਰ ਨੂੰ ਕਿਹੜਾ ਖਰਚਾ ਦੇਣਾ। ਇਹ ਚੀ ਚੀਜ਼ ਦੀ ਜ਼ਰੂਰ ਫੋਟੋ ਖਿੱਚ ਲਿਆ ਕਰੋ, ਇਹਦੇ ਉੱਤੇ ਹੀ ਸਾਰੀ ਡਿਟੇਲ ਲਿਖੀ ਹੁੰਦੀ ਹੈ ਅਤੇ ਆਪਾਂ ਕਿਹੜਾ ਕਿਹੜਾ ਖਰਚਾ ਦੇ ਸਕਦੇ। ਹੁਣ ਆਪਾਂ ਗੱਲ ਕਰਦੇ ਹਾਂ ਕਿਸਾਨ ਵੀਰੋ ਇਸ ਵਾਰ ਝੋਨੇ ਦੀ ਐਮ ਐਸ ਪੀ ਬਾਰੇ। ਐਮ ਐਸ ਪੀ ਜਿਹੜੀ ਆ ਤੇਈ ਸੌ ਉਣਾਨਵੇਂ ਰੁਪਈਏ ਕੁਆਂਟਲ ਹੈ A grade ਝੋਨੇ ਦੀ, ਅਤੇ ਨਾਰਮਲ ਝੋਨੇ ਦੀ ਹੈਗੀ ਤੇਈ ਸੌ ਉਣਹੱਤਰ ਰੁਪਈਏ ਕੁਆਂਟਲ। ਅਤੇ ਇੱਕ ਗੱਲ ਇੱਥੇ ਹੋਰ ਨੋਟ ਕਰਿਓ ਕਿਸਾਨ ਵੀਰੋ, ਜਿਹੜਾ ਸਾਡਾ ਪੰਜਾਬ ਦੀਆਂ ਕਿਸਮਾਂ ਝੋਨੇ ਦੀਆਂ ਉਹ ਸਾਰੀਆਂ A grade ਦੇ ਵਿੱਚ ਹੀ ਆਉਂਦੀਆਂ। A grade ਤੋਂ ਘੱਟ M S M S P ਕੋਈ ਆੜ੍ਹਤੀਆ ਲਾ ਨਹੀਂ ਸਕਦਾ ਤੁਹਾਡੇ ਨਾਲ, ਜੋ ਕਿ ਤੇਈ ਸੌ ਉਣਾਨਵੇਂ ਰੁਪਈਏ ਕੁਆਂਟਲ ਆ ਸਾਡੀ। ਦੂਜੀ ਗੱਲ ਕਿਸਾਨ ਵੀਰੋ, ਜਿਹੜੇ ਆਪਾਂ ਖਰਚੇ ਆ, ਖਰਚੇ ਆਪਾਂ ਕਿਹੜੇ ਦੇਣੇ ਆ ਕਿਸਾਨ ਨੇ ਆੜ੍ਹਤੀਏ ਨੂੰ, ਉਹ ਦੋ ਹੀ ਖਰਚੇ ਆ ਜਿਹੜੇ ਲੁਹਾਈ ਉਤਰਾਈ ਜਿਹਨੂੰ ਕਹਿੰਦੇ ਅਤੇ ਸਫਾਈ। ਸਾਢੇ ਸੈਂਤੀ ਕਿੱਲੋ ਦੀ ਭਰਤੀ ਹੈ ਅਤੇ ਪੈਂਤੀ ਕਿੱਲੋ ਦੀ ਭਰਤੀ ਲਈ ਇੱਕ ਖਰਚਾ ਅਤੇ ਪੰਜਾਹ ਕਿੱਲੋ ਦੀ ਭਰਤੀ ਲਈ ਵੱਖਰਾ ਖਰਚਾ। ਵੈਸੇ ਜਿਹੜੀ ਸਾਡੀ ਭਰਤੀ ਚੱਲਦੀ ਵੀ ਉਹ ਸਾਢੇ ਸੈਂਤੀ ਕਿੱਲੋ ਦੀ ਬੋਰੀ ਦੀ ਚੱਲਦੀ ਆ ਜਿਹੜੀ ਝੋਨੇ ਦੀ। ਇਹਦਾ ਲੁਹਾਈ ਲੁਹਾਈ ਅਤੇ ਉਤਰਾਈ ਜਿਹੜੀ ਆ ਦੋ ਰੁਪਈਏ ਅਠੱਤਰ ਪੈਸੇ ਪ੍ਰਤੀ ਬੋਰੀ, ਸਫਾਈ ਜਿਹੜੀ ਪਾਵਰ ਕਲੀਨਰ ਵਾਲੀ ਹੈ ਚਾਰ ਰੁਪਈਏ ਬਾਨਵੇਂ ਪੈਸੇ ਪ੍ਰਤੀ ਬੋਰੀ ਹੈ, ਅਤੇ ਕੁੱਲ ਸਾਢੇ ਸੈਂਤੀ ਕਿੱਲੋ ਦੀ ਭਰਤੀ ਦਾ ਸੱਤ ਰੁਪਈਏ ਸੱਤਰ ਪੈਸੇ ਰੇਟ ਆ ਜਿਹੜਾ ਆਪਾਂ ਆੜ੍ਹਤੀਏ ਨੂੰ ਦੇਣਾ ਕਿਸਾਨ ਵੀਰੇ ਨੇ। ਅਤੇ ਪੰਜਾਹ ਕਿੱਲੋ ਦੀ ਭਰਤੀ ਦਾ ਹੈਗਾ ਵਾ ਨੌ ਰੁਪਈਏ ਛਪੰਜਾ ਪੈਸੇ ਕੁੱਲ ਜਿਹੜਾ ਵਾ ਲੁਹਾਈ ਉਤਰਾਈ ਅਤੇ ਸਫਾਈ ਦਾ ਵਾ ਆਪਣਾ ਜਿਹੜਾ ਰੇਟ ਆ। ਅਤੇ ਦੂਜੇ ਖਰਚੇ ਜਿਹੜੇ ਹੁੰਦੇ ਆ ਭਰਾਈ, ਤਲਾਈ, ਸਿਲਾਈ ਜਿਹੜੀ ਹੁੰਦੀ ਆ, ਚਕਾਈ ਮਸ਼ੀਨ ਨਾਲ ਜਾਂ ਸਿਲਾਈ ਹੱਥ ਨਾਲ ਹੈ ਨਾ, ਉਹ ਨਾ ਆੜ੍ਹਤੀਏ ਨੇ ਅਗਾਂਹ ਲੇਬਰ ਨੂੰ ਦੇਣੇ ਹੁੰਦੇ, ਉਹ ਆੜ੍ਹਤੀਏ ਦੇ ਖਰਚੇ ਹੁੰਦੇ, ਉਹਦੇ 'ਚ ਕਿਸਾਨ ਵੀਰ ਦਾ ਕੋਈ ਲੈਣ ਦੇਣ ਨਹੀਂ ਹੁੰਦਾ। ਕਿਸਾਨ ਵੀਰ ਨੇ ਸਿਰਫ ਦੋ ਖਰਚੇ ਦੇਣੇ ਆ, ਲੁਹਾਈ ਅਤੇ ਸਫਾਈ ਦੇ ਖਰਚੇ ਦੇਣੇ ਕਿਸਾਨ ਵੀਰੋ। ਅਤੇ ਦੂਜੀ ਆ ਜਾਂਦੀ ਗੱਲ ਜਿਹੜਾ ਆਪਣਾ ਵਾ ਜੇ ਫਾਰਮ, ਕਿਸਾਨ ਦੀ ਆਮਦਨ ਦਾ ਇੱਕੋ ਇੱਕ ਖਰੜਾ ਸਾਡੇ ਕੋਲ ਜੇ ਫਾਰਮ। ਜੇ ਫਾਰਮ ਕਿਸਾਨ ਵੀਰੋ ਜ਼ਰੂਰ ਬਣਾਇਆ ਕਰੋ। ਹੁਣ ਅਗਾਂਹ ਕੋਈ ਸਬਸਿਡੀ ਵੀ ਲੈਣੀ ਤੁਸੀਂ, ਉਹਦੇ ਲਈ ਜੇ ਫਾਰਮ ਜ਼ਰੂਰੀ ਕਰ ਦਿੱਤਾ। ਜੇ ਫਾਰਮ ਅਸੀਂ ਕਿਸਾਨ ਵੀਰੋ ਜ਼ਰੂਰ ਲੈਣਾ। ਇਸ ਵਾਰ ਨਾ ਬੋਰੀ ਦਾ ਬੜਾ ਰੌਲਾ ਪਿਆ ਸੀ ਵੀ ਬੋਰੀ ਛੇ ਸੌ ਗ੍ਰਾਮ ਦੀ ਹੈ, ਸੱਤ ਸੌ ਦੀ ਹੈ, ਅੱਠ ਸੌ ਦੀ ਹੈ, ਕਿਤੇ ਆਪਦੇ ਹਿਸਾਬ ਨਾਲ ਲਾਈ ਜਾਂਦੇ। ਇਹਦਾ ਮੈਂ ਤੁਹਾਨੂੰ ਤਰੀਕਾ ਦੱਸਣ ਲੱਗਾ, ਬੜਾ ਵਧੀਆ ਤਰੀਕਾ। ਜਦੋਂ ਤੁਹਾਡੇ ਮਨ ਦੇ ਵਿੱਚ ਸ਼ੰਕਾ ਹੋਵੇ ਨਾ, ਦਸ ਬੋਰੀਆਂ ਆਪਾਂ ਲੈਣੀਆਂ, ਦਸਾਂ ਬੋਰੀਆਂ ਦਾ ਆਪਾਂ ਭਾਰ ਕੱਢਣਾ ਕਿਸਾਨ ਵੀਰੋ ਵੀ ਉਹਦਾ ਕਿੰਨਾ। ਮੰਨ ਲਓ ਦਸ ਬੋਰੀਆਂ ਦਾ ਭਾਰ ਆ ਜਾਂਦਾ ਛੇ ਕਿੱਲੋ, ਉਹਨੂੰ ਭਾਗ ਕਰਕੇ ਵੰਡ ਲਓ, ਉਹ ਰਹਿ ਜਾਣਾ ਛੇ ਸੌ ਗ੍ਰਾਮ ਜੇ ਛੇ ਕਿੱਲੋ ਆਉਂਦਾ। ਕਿਤੇ ਸੱਤ ਕਿੱਲੋ ਆਉਂਦਾ, ਸਾਢੇ ਛੇ ਸੌ ਆਉਂਦਾ, ਉਸ ਹਿਸਾਬ ਨਾਲ ਫਿਰ ਬੋਰੀ ਦਾ ਭਾਰ ਗਿਣਿਆ ਜਾਂਦਾ। ਜੇ ਸਾਢੇ ਸੈਂਤੀ ਕਿੱਲੋ ਦੀ ਭਰਤੀ ਹੈ ਅਤੇ ਛੇ ਸੌ ਗ੍ਰਾਮ ਬੋਰੀ ਦਾ ਭਾਰ ਆਉਂਦਾ ਤਾਂ ਅਠੱਤੀ ਇੱਕ ਸੌ 'ਤੇ ਕੰਡਾ ਲੱਗੇਗਾ। ਜੇ ਸੱਤ ਸੌ ਗ੍ਰਾਮ ਬੋਰੀ ਦਾ ਭਾਰ ਆਉਂਦਾ ਤਾਂ ਅਠੱਤੀ ਦੋ ਸੌ 'ਤੇ ਕੰਡਾ ਲੱਗੇਗਾ। ਬੋਰੀ ਦਾ ਭਾਰ ਛੇ ਸੌ ਸੱਤ ਸੌ ਗ੍ਰਾਮ ਦੇ ਅੰਦਰ ਹੀ ਵੇਰੀ ਕਰਦਾ ਹੁੰਦਾ। ਇਹ ਕਿਸਾਨ ਵੀਰੋ ਆਪਦਾ ਦੇਖ ਲਿਆ ਜੇ, ਤੁਹਾਨੂੰ ਦੱਸ ਦਿੱਤਾ, ਦਸ ਰੌਲਾ ਪਾਉਣ ਦੀ ਲੋੜ ਨਹੀਂ। ਸਿਰਫ ਜੇ ਕਿ ਤੁਹਾਡੇ ਮਨ ਦੇ ਵਿੱਚ ਸ਼ੰਕਾ, ਦਸਾਂ ਬੋਰੀਆਂ ਦਾ ਤੋਲ ਕਰਕੇ ਭਾਗ ਕਰਕੇ ਅਤੇ ਆਪਦਾ ਤੁਸੀਂ ਆਪਦਾ ਭਾਰ ਕੱਢ ਸਕਦੇ ਹੋ ਵੀ ਇੰਨਾ ਛੇ ਸੱਤ ਸੌ ਗ੍ਰਾਮ ਬੋਰੀ ਦਾ ਬਣ ਜਾ। ਝੋਨਾ ਕਿਸਾਨ ਵੀਰੋ ਤੇਈ ਸੌ ਉਨਾਨਵੇਂ ਰੁਪਈਏ ਕੁਆਂਟਲ ਸਾਡਾ ਜਾਵੇਗਾ ਐਮ ਐਸ ਪੀ ਦੇ ਰੇਟ ਦੇ ਹਿਸਾਬ ਨਾਲ, ਅਤੇ ਕਿੱਲੋ ਦਾ ਬਣ ਗਿਆ ਤੇਈ ਰੁਪਈਏ ਉਨਾਨਵੇਂ ਪੈਸੇ, ਅਤੇ ਜਦੋਂ ਸਾਢੇ ਸੈਂਤੀ ਕਿੱਲੋ ਬੋਰੀ ਦੀ ਭਰਤੀ ਨਾਲ ਗੁਣਾ ਕਰਾਂਗੇ ਤਾਂ ਇਹ ਬਣ ਜਾਏਗਾ ਅੱਠ ਸੌ ਪਚਾਨਵੇਂ ਪੁਆਇੰਟ ਸਤਾਸੀ ਪੈਸੇ ਸਾਡਾ। ਅਤੇ ਜਦੋਂ ਅਸੀਂ ਇਹਦੇ ਚੋਂ ਖਰਚਾ ਕੱਢਾਂਗੇ ਲੁਹਾਈ ਅਤੇ ਸਫਾਈ ਦਾ, ਸੱਤ ਪੁਆਇੰਟ ਸੱਤਰ ਪੈਸੇ ਕੱਢ ਕੇ ਜਦੋਂ ਆਪਾਂ ਬਾਕੀ ਬਚੂਗਾ ਅੱਠ ਸੌ ਅਠਾਸੀ ਪੁਆਇੰਟ ਸਤਾਰਾਂ ਪੈਸੇ ਸਾਡਾ ਜਿਹੜਾ ਕਿ ਬੋਰੀ ਦਾ ਰੇਟ ਆ ਜਿਹੜਾ ਉਹ ਸਾਡਾ ਬਚ ਜਾਵੇਗਾ, ਅਤੇ ਤੇਈ ਸੌ ਉਨਾਨਵੇਂ 'ਤੇ ਸਾਡਾ ਝੋਨਾ ਵਿਕੇਗਾ ਕਿਸਾਨ ਵੀਰੋ। ਜਿਹੜੀ ਅਸੀਂ ਹੁਣ ਕਣਕ ਬੀਜਣੀ ਹੈ ਕਿਸਾਨ ਵੀਰੋ, ਉਹਦਾ ਇਸ ਵਾਰ ਰੇਟ ਆ ਜਿਹੜਾ ਐਮ ਐਸ ਪੀ ਦਾ ਉਹ ਰਵੇਗਾ ਪੱਚੀ ਸੌ ਅਤੇ ਪਚਾਸੀ ਰੁਪਈਏ ਕੁਆਂਟਲ, ਜਿਹੜਾ ਪਿਛਲੀ ਵਾਰੀ ਸੀ ਚੌਵੀ ਸੌ ਪੱਚੀ। ਇੱਕ ਸੌ ਸੱਠ ਦਾ ਸਰਕਾਰ ਨੇ ਸਾਨੂੰ ਐਮ ਐਸ ਪੀ ਦੇ ਵਿੱਚ ਵਾਧਾ ਦਿੱਤਾ ਵਾ। ਜਿਹੜੀ ਕਣਕ ਅਸਾਂ ਨੇ ਬੀਜਣੀ ਉਹ ਪੱਚੀ ਸੌ ਪਚਾਸੀ 'ਤੇ ਵਿਕੇਗੀ, ਅਤੇ ਸਾਡਾ A grade ਦਾ ਸਾਰੀਆਂ ਕਿਸਮਾਂ ਸਾਡੀਆਂ ਸਾਡੇ ਪੰਜਾਬ ਦੀਆਂ, ਉਹ ਤੇਈ ਸੌ ਉਨਾਨਵੇਂ ਕੁਆਂਟਲ ਝੋਨਾ ਸਾਡਾ ਵਿਕੇਗਾ। ਬੋਰੀ ਦਾ ਅੱਠ ਸੌ ਪਚਾਨਵੇਂ ਪੁਆਇੰਟ ਸਤਾਸੀ ਰੁਪਈਏ ਪੈਸੇ ਵੈਸੇ ਆ, ਸੱਤ ਪੁਆਇੰਟ ਸੱਤਰ ਪੈਸੇ ਜਿਹੜਾ ਖਰਚਾ ਕੱਢ ਕੇ ਸਾਢੇ ਸੈਂਤੀ ਕਿੱਲੋ ਦੀ ਬੋਰੀ ਦਾ ਅੱਠ ਸੌ ਅਠਾਸੀ ਪੁਆਇੰਟ ਸਤਾਰਾਂ ਪੈਸੇ ਸਾਡੀ ਬੋਰੀ ਬਚਦੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਕਿਸਾਨ ਵੀਰ।